ਕੌਡੀ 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 ਕੌਡੀ।
ਧਰਤੀ ਤੋਂ ਪੁੱਜਿਆ। ਆਓ ਸਾਹਮਣੇ ਅਗਲੀ ਕਬੱਡੀ ਖੇਡ ਮੈਦਾਨ ਅੰਦਰ ਮੇਰੇ ਮਿੱਤਰੋ, kabaddi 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 kabaddi. ਹਰਮਨ ਸਲੀਣੇ ਦਾ, ਹਰਮਨ ਸਲੀਣੇ ਦਾ, ਇੱਕ ਫਤਾਹਪੁਰ ਦਾ, ਇਹ ਗੋਪੀ ਦਾ ਚੇਲਾ, ਲੋਹਾ ਮੇਲਾ, ਗੋਪੀ ਦਾ ਚੇਲਾ, ਲੁੱਟਦਾ ਮੇਲਾ, ਲੁੱਟਦਾ ਮੇਲਾ, ਲੁੱਟਦਾ ਮੇਲਾ, ਲੁੱਟਦਾ ਮੇਲਾ, ਅਮੀਰ ਸ਼ਾਹ ਵਾਲੇ ਦਾ ਮੇਲਾ ਲੁੱਟ ਕੇ ਲੈ ਜਾਊਗਾ ਬਈ। ਤਾੜੀਆਂ ਵਾਲੇ ਕੀ ਖਿਆਲ ਆ ਫਿਰ?
ਸਿਰਾ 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 ਮੇਰੇ ਮਿੱਤਰੋ, ਆ ਬੱਲੇ ਬੱਲੇ ਕਰਾਤੀ ਮੇਰੇ ਮਿੱਤਰੋ, ਆ ਚੱਕ ਏਕਮ ਨੇ।
ਯੂਨਾਈਟਿਡ ਕਬੱਡੀ ਫੈਡਰੇਸ਼ਨ ਦੇ ਮੇਰੇ ਵੀਰੋ ਬੈਨਰ ਦੇ ਹੇਠ ਗੱਲਾਂ ਵੱਖਰੀਆਂ ਹੋਣਗੀਆਂ। ਇੱਕ ਪਾਸੇ ਗੋਪੀ ਆ ਔਰ ਦੂਜੇ ਪਾਸੇ ਮਨਜੀਤ ਆ, ਟੱਕਰ ਵੱਡੀ ਆ, ਅਮੀਰ ਸ਼ਾਹ ਪਿੰਡ ਦੇ ਵਿੱਚ ਤਾੜੀਆਂ ਵੱਜਣਗੀਆਂ। ਹੁਣ ਗੱਲ ਲੱਗਿਆ ਨਹੀਂ ਟਿਕਾਣੇ ਮੇਰੇ ਮਿੱਤਰੋ, ਪਰ ਸਮਾਂ ਕਿ ਸਖਰੀ ਬਣਾਉਣੀ ਪਹਿਚਾਣ ਜੱਗ ਤੇ ਨਹੀਂ ਐਨੀ ਸੌਖੀ ਖੇਡ ਮਿੱਤਰੋ। ਪੁੱਤ ਬਗਾਨਿਆਂ ਦੇ ਵਿਹੜੇ ਵਿੱਚ ਬੜੀ ਹੁੰਦੀ ਪਾਉਣੀ ਔਖੀ ਰੇਡ ਮਿੱਤਰੋ। ਅੱਜ ਸਵਰਗੀਆ ਸਰਦਾਰ ਮਹਿੰਦਰ ਸਿੰਘ ਸੰਧੂ ਔਰ ਸਵਰਗੀਆ ਪੂਰਨ ਸਿੰਘ ਜੀ ਦੀ ਯਾਦ ਦੇ ਵਿੱਚ ਆਪਾਂ ਸਾਰੇ ਇਕੱਤਰ ਹੋਏ ਆ। ਸੰਧੂ ਪਰਿਵਾਰ ਨੇ ਵੱਡੀਆਂ ਰੌਣਕਾਂ ਲਾਈਆਂ ਨੇ। ਸੋ ਅਗਲੀ ਕਬੱਡੀ ਖੇਡ ਮੈਦਾਨ ਅੰਦਰ ਵੀ ਆਪਾਂ ਜ਼ਿਆਦਾ ਰਸ਼ ਨਹੀਂ ਪਾਉਣਾ, ਜਿਹੜੇ ਰੇਡਰ ਵੀ ਨੇ ਉਹ ਬਾਹਰਲੇ ਪਾਸੇ ਰੇਡ ਪਾਉਣ ਆਉਣਗੇ, ਇਹ ਮਾੜਾ ਥੋੜਾ ਧਿਆਨ ਰੱਖਿਓ, ਉਧਰ ਬੇਨਤੀ ਹੈ। ਲਓ ਮੀਰਪੁਰੀਆ, ਤੂੰ ਵੀ ਇਧਰਲੇ ਪਾਸੇ ਧਿਆਨ ਰੱਖੀ ਮੇਰਾ ਭਰਾ ਬਣ ਕੇ, ਬਹੁਤ ਬਹੁਤ ਧੰਨਵਾਦ ਹੈ। ਆ ਪੱਟੀ ਵਾਲਾ ਹੈ, ਇਸ ਵੇਲੇ ਅਮਰਤ ਹੈ, ਸਿੱਖ ਸਰਦਾਰ ਖਿਡਾਰੀ ਹੈ, ਪਰ ਦੂਜੇ ਪਾਸੇ ਕਹਿੰਦੇ ਨੌਜਵਾਨ ਏਕਮ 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 ਫਤਾਹਪੁਰ ਪਿੰਡ ਦੁਨੀਆ ਦੇ ਵਿੱਚ ਲਾ ਦੂਗਾ ਨਾ, ਹਰ ਇੱਕ ਜੱਫਾ ਆਪਾਂ ਪੰਜ ਸੌ ਦੇ ਨਾਲ ਸਤਿਕਾਰਾਂਗੇ। ਲੈ ਵੀ ਕੀਤਾ ਤੇਰਾ ਮਾਣ ਕਰਨਾ ਜੱਸ ਸੰਧੂ ਨੇ, ਬਹੁਤ ਬਹੁਤ ਧੰਨਵਾਦ ਹੈ ਭਰਾ ਦਾ। ਆ ਮਨਜੀਤ ਹੈ, ਨਵਾਂ ਪਿੰਡ ਹੈ ਮੇਰੇ ਵੀਰੋ, ਬਹੁਤ ਚੋਟੀ ਦਾ ਖਿਡਾਰੀ ਹੈ, ਵਧੀਆ ਸੁਭਾਅ ਦਾ ਮਾਲਕ ਹੈ। ਆਓ ਹਜੇ ਤੱਕ ਟੱਚ ਨਹੀਂ ਲੱਗਿਆ, ਮਲਕੀਤ ਚੀਮਾ ਨਹੀਂ ਮੰਨਦਾ, ਪਰ ਦੂਜੇ ਪਾਸੇ ਏਕਮ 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 ਮਨਜੀਤ, ਏਕਮ ਮਨਜੀਤ, ਏਕਮ ਏਕਮ ਤੇ ਮਨਜੀਤ ਲੱਗਿਆ ਜ਼ੋਰ ਤੇ ਪੁਆਇੰਟ ਰੇਡਰ ਦੇ ਹਿੱਸੇ ਹੈ, ਨਹੀਂ ਲੱਗਦਾ ਹੁੰਦਾ। ਸੋ ਬਹੁਤ ਬਹੁਤ ਧੰਨਵਾਦ ਆ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਨਵੇਂ ਪਿੰਡੀਆ ਮਨਜੀਤ, ਮਨਜੀਤ ਨਵੇਂ ਪਿੰਡੀਆ। ਆਹ ਰਾਜਾ ਖੇਲਾ ਗੱਲ ਕਰਦਾ ਹੈ ਇਹਨਾਂ ਕਬੱਡੀ ਦੇ ਖਿਡਾਰੀਆਂ ਦੀ, ਕਦੇ ਨਵੇਂ ਪਿੰਡ ਦੇ ਭਿੰਦਰ ਦੀ ਗੱਲ। ਆਹ ਗੋਪੀ ਫਰੰਦੀਪੁਰੀਏ ਦਾ ਜੱਫਾ ਯਾਦਗਾਰੀ ਹੋ ਜਾਣਾ ਮੇਰੇ ਮਿੱਤਰੋ, ਤੇ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।